ਪੁਲਿਸ ਨੇ ਫੜੀ ਨਸ਼ੇ ਦੀ ਵੱਡੀ ਖੇਪ, ਐਕਟਿਵਾ ਦੇ ਵਿੱਚ ਲਿਆ ਰਿਹਾ ਸੀ ਇੱਕ ਕਿਲੋ ਬਾਈ ਗ੍ਰਾਮ ਹੈਰੋਇਨ, ਪੁਲਿਸ ਨੇ ਕੀਤਾ ਇੱਕ ਨੂੰ ਗ੍ਰਿਫਤਾਰ, ਕੀਤਾ ਗਿਆ ਮਾਮਲਾ ਦਰਜ। ਨਸ਼ੇ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਵੱਲੋਂ ਹੁਣ ਸਖਤੀ ਕੀਤੀ ਗਈ ਹੈ, ਉੱਥੇ ਨਾਲ ਨਾਲ ਪੁਲਿਸ ਵੱਲੋਂ ਵੀ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਹੁਣ ਇੱਕ ਵਿਅਕਤੀ ਨੂੰ ਜੋ ਜਲੰਧਰ ਦੇ ਏਰੀਏ ਦੇ ਵਿੱਚ ਇੱਕ ਵਿਅਕਤੀ ਜੋ ਐਕਟਿਵਾ ਦੇ ਉੱਤੇ ਨਸ਼ੇ ਦੀ ਸਪਲਾਈ ਕਰਨ ਦੇ ਲਈ ਆਇਆ ਹੋਇਆ ਸੀ, ਤਾਂ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਇੱਕ ਕਿਲੋ ਬਾਈ ਗ੍ਰਾਮ ਹੈਰੋਇਨ ਸਮੇਤ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਇਸ ਤੇ ਮਾਮਲਾ ਦਰਜ ਕਰਕੇ ਇਸ ਨੂੰ ਬਣਦਾ ਹਵਾਲਾਤ ਕੀਤਾ ਜਾਵੇਗਾ। ਦੱਸ ਦਈਏ ਕਿ ਇਸ ਦੇ ਉੱਤੇ ਪਹਿਲਾਂ ਵੀ ਦੋ ਮਾਮਲੇ ਦਰਜ ਹਨ। ਇਹ ਸਾਰੀ ਜਾਣਕਾਰੀ ਸਬ ਇੰਸਪੈਕਟਰ ਵੱਲੋਂ ਦਿੱਤੀ ਗਈ ਹੈ। ਦੱਸ ਦਈਏ ਕਿ ਨਸ਼ੇ ਦੀ ਇਹ ਵੱਡੀ ਖੇਪ ਦੱਸੀ ਜਾ ਰਹੀ ਹੈ, ਕਿਉਂਕਿ ਇੱਕ ਕਿਲੋ ਬਾਈ ਗ੍ਰਾਮ ਹੈਰੋਇਨ ਹੈ ਜਿਹੜੀ ਉਹ ਇਹ ਵਿਅਕਤੀ ਐਕਟਿਵਾ ਦੇ ਵਿੱਚ ਲੈ ਕੇ ਹੀ ਘੁੰਮ ਰਿਹਾ ਸੀ, ਕਿਉਂਕਿ ਇਹ ਇੱਥੇ ਸਪਲਾਈ ਦੇਣ ਆਇਆ ਸੀ, ਤਾਂ ਪੁਲਿਸ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ।
ਹਾਂਜੀ ਸਰ, ਅੱਜ ਜਿਹੜੀ ਕਾਰਵਾਈ ਕੀਤੀ ਗਈ ਇਹਦੇ ਬਾਰੇ ਦੱਸੋ, ਕੀ ਕਾਰਵਾਈ ਕੀਤੀ ਗਈ ਹੈ?
ਇਸ ਤਰ੍ਹਾਂ ਸੀ ਜੀ, ਸਾਡੇ ਇਹ ਆਪਣੇ ਗੁਰਵਿੰਦਰ ਸਿੰਘ ਉਰਫ ਸਚਿਨ, ਸਨ of Kuldeep Singh, ਛੋ- ਇਹ ਗੁਰੂ ਕੇ ਵਡਾਲੀ ਪਿੰਡ ਦਾ ਰਹਿਣ ਵਾਲਾ ਵਾ। ਏਜ ਇਹਦੀ ਛੱਬੀ ਸਾਲ ਹੈਗੀ ਆ। ਇਹ ਆਪਣੇ ਐਕਟਿਵਾ ਦੇ ਵਿੱਚ ਸਮਾਨ ਲੈ ਕੇ, ਹੀਰੋਇਨ ਲੈ ਕੇ ਵੇਚਣ ਆਇਆ ਸੀ ਤੇ ਸਾਡੇ ਮੁਲਾਜ਼ਮਾਂ ਦੇ ਸੋਰਸ ਨੇ ਦੱਸਿਆ ਕਿ ਇਹ ਬੰਦਾ ਪਹਿਲਾਂ ਵੀ ਖਰੀਦਣ ਵੇਚਣ ਦਾ ਕੰਮ ਕਰਦਾ ਵਾ ਤੇ ਇਹਦੇ ਤੇ ਪਹਿਲਾਂ ਵੀ ਆਲਰੇਡੀ ਐਫ ਆਈ ਆਰ ਦਰਜ ਹੈਗੀ ਆ ਵਾ।
ਜੀ।
ਜਿਸ ਆਧਾਰ ਤੇ ਸਾਡੀ ਜਿਹੜੀ ਆਪਰੇਸ਼ਨ ਟੀਮ ਸੀ, ਉਹਨਾਂ ਨੇ ਇਹਨੂੰ ਡਿਟੇਨ ਕੀਤਾ ਤੇ ਏਆਈਜੀ ਸਾਹਿਬ ਦੇ ਧਿਆਨ ਵਿੱਚ ਲਿਆਂਦਾ। ਏਆਈਜੀ ਸਾਹਿਬ ਨੇ ਗਾਂਹ ਮੇਰੀ ਡਿਊਟੀ ਲਾਈ ਐਜ ਏ ਤਫਤੀਸ਼ੀ ਅਫਸਰ ਤੇ ਮੈਂ ਇੱਥੇ ਜਦੋਂ ਪਹੁੰਚਿਆ ਤੇ ਮੈਂ ਇਹਨੂੰ ਰੂਲ ਮੁਤਾਬਕ ਦੱਸਿਆ ਕਿ ਤੂੰ ਇਹ ਤਲਾਸ਼ੀ ਜਿਹੜੀ ਹੈਗੀ ਮੈਨੂੰ ਦੇਣੀ ਚਾਹੁੰਦਾ ਵਾ, ਮੈਨੂੰ ਜ- ਸ਼ੱਕ ਵਾ ਕਿ ਤੇਰੇ ਕੋਲ ਨਸ਼ੀਲਾ ਪਦਾਰਥ ਵਾ, ਤੇ ਜਾਂ ਤੂੰ ਕਿਸੇ ਸੀਨੀਅਰ ਅਫਸਰ ਨੂੰ ਦੇਣੀ ਚਾਹੁੰਦਾ ਵਾ। ਇਹਨੇ ਕਿਹਾ ਕਿ ਮੈਂ ਤੁਹਾਨੂੰ ਤਲਾਸ਼ੀ ਨਹੀਂ ਦੇਣੀ, ਮੈਂ ਕਿਸੇ ਸੀਨੀਅਰ ਅਫਸਰ ਨੂੰ ਦੇਣੀ, ਗਜ਼ਟਿਡ ਅਫਸਰ ਨੂੰ।
ਜੀ।
ਜਿਸ ਆਧਾਰ ਤੇ ਫਿਰ ਮੈਂ ਕਾਲ ਕਰਕੇ ਡੀਐਸਪੀ ਸਰਦਾਰ ਇੰਦਰਜੀਤ ਸਿੰਘ ਐਸ ਡੀਐਸਪੀ ਸਰਦਾਰ ਇੰਦਰਜੀਤ ਸਿੰਘ ਪੀਪੀਐਸ ਐਸਟੀਐਫ ਜਲੰਧਰ ਜੀ ਨੂੰ ਕਾਲ ਕੀਤੀ, ਜੋ ਮੌਕੇ ਤੇ ਆ ਗਏ ਤੇ ਜਿਨ੍ਹਾਂ ਰਿਕਵਰੀ ਇਹਦੇ ਕੋਲ ਇੱਕ ਕਿਲੋ ਬਾਈ ਗ੍ਰਾਮ ਜੀ ਹੀਰੋਇਨ।
ਤੇ ਸਰ, ਕਿੰਨੀ ਰਿਕਵਰੀ ਹੋਈ ਜੀ ਇਹਦੇ? ਹੀਰੋਇਨ ਇੱਕ ਕਿਲੋ ਬਾਈ ਗ੍ਰਾਮ ਹੋਈ।
ਜੀ ਸਰ।
ਤੇ ਸਰ, ਇਹ ਪਹਿਲਾਂ ਵੀ ਕੰਮ ਕਰਦਾ ਸੀਗਾ?
ਹਾਂਜੀ, ਇਹ ਤੇ ਆਲਰੇਡੀ ਦੋ ਐਫ ਆਈ ਆਰ ਪਹਿਲੋਂ ਦਰਜ ਹੈਗੀਆਂ ਜੀ। ਇੱਕ ਅਸਲੇ ਦੀ ਦੱਸ ਰਿਹਾ ਵਾ ਸੀਆਈਏ ਸਟਾਫ ਗੁਰਦਾਸਪੁਰ ਦੇ ਵਿੱਚ, ਇੱਕ ਇੱਥੇ ਛੇਹਰਟੇ ਥਾਣੇ ਦੇ ਵਿੱਚ ਪੰਜ ਪਤਾ ਨਹੀਂ ਦਸ ਗ੍ਰਾਮ ਦੀ ਇਹਦੇ ਤੇ ਦਰਜ ਵਾ, ਲੇਕਿਨ ਸ਼ੋਰ ਨਹੀਂ ਦੱਸ ਰਿਹਾ। ਕਹਿੰਦਾ ਮੈਨੂੰ ਵੀ ਨਹੀਂ ਪਤਾ ਕਿ ਪੰਜ ਗ੍ਰਾਮ ਦੀ ਵਾ ਜਾਂ ਦਸ ਗ੍ਰਾਮ ਦੀ ਆ। ਲੇਕਿਨ ਕੰਮ ਜਿਹੜਾ ਤਿੰਨ ਚਾਰ ਸਾਲ ਤੋਂ ਇਹ ਨਾ ਛੋਟੇ ਲੈਵਲ ਤੇ ਕਹਿੰਦਾ ਮੈਂ ਪਹਿਲੋਂ ਕੰਮ ਕਰਦਾ ਸੀ ਪੰਜ, ਦਸ, ਵੀਹ, ਪੰਜਾਹ, ਸੌ ਗ੍ਰਾਮ ਤੱਕ। ਆ ਜਿਹੜਾ ਮੋਟਾ ਕੰਮ ਕਹਿੰਦਾ ਹੁਣ ਹੀ ਸ਼ੁਰੂ ਕੀਤਾ ਪਿਛਲੇ ਮਹੀਨੇ ਤੋਂ ਹੀ।
ਠੀਕ ਹੈ। ਤੇ ਹੁਣ ਸਰ ਕੀ ਕਾਰਵਾਈ ਕੀਤੀ ਗਈ ਹੈ?
ਹੁਣ ਇੱਥੇ ਐਫ ਆਈ ਆਰ ਦਰਜ ਕਰਕੇ ਇਹਨੂੰ ਕੱਲ੍ਹ ਨੂੰ ਚੌਵੀ ਆਵਰ ਦੇ ਵਿੱਚ ਇੱਥੇ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਜੀ ਆਪਾਂ, ਪੁਲਿਸ ਰਿਮਾਂਡ। ਫਿਰ ਇਹਦੇ ਕੋਲੋਂ ਪੁੱਛਗਿੱਛ ਕਰਾਂਗੇ ਜੀ ਕਿ ਇਹ ਸਮਾਨ ਕਿੱਥੋਂ ਲੈ ਕੇ ਆਂਦਾ ਤੇ ਕਿੱਥੇ ਵੇਚਦਾ ਵਾ ਤੇ ਇਹਦੇ ਹੋਰ ਕਿਹੜੇ ਕਿਹੜੇ ਡਰੱਗ ਤਸਕਰਾਂ ਦੇ ਨਾਲ ਲਿੰਕ ਹੈਗੇ ਆ, ਬੈਕਵਰਡ ਫਾਰਵਰਡ ਲਿੰਕ ਇਹਦੇ ਕੋਲ ਆ ਕਰਕੇ ਤੇ ਫਿਰ ਨੈਕਸਟ ਜਿਹੜੀ ਕਾਰਵਾਈ ਹੋਊਗੀ ਜਾਬਤੇ ਮੁਤਾਬਕ ਉਹ ਆਪਾਂ ਕਰਾਂਗੇ ਤੇ ਨਾਲ ਨਾਲ ਮੀਡੀਆ ਨੂੰ ਵੀ ਆਪਾਂ ਜਾਣਕਾਰੀ ਦਿੰਦੇ ਰਵਾਂਗੇ।
ਤੇ ਕਿਸ ਗੱਡੀ ਤੇ ਸਵਾਰ ਸੀਗਾ ਜੀ ਇਹ?
ਹਾਂਜੀ ਹਾਂਜੀ ਐਕਟਿਵਾ ਐਕਟਿਵਾ ਸੀ ਇਹਦੇ ਕੋਲ ਜੀ।
ਐਕਟਿਵਾ।
ਹਾਂਜੀ।